ਜਿਸ ਦਿਨ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਿਆਰੇ ਲੱਗੇ ਨਾ, ਕੇਸ ਆਪੇ ਹੀ ਪਿਆਰੇ ਲੱਗਣਗੇ, ਰਹਿਤਾਂ ਆਪਣੇ ਆਪ ਪਿਆਰੀਆਂ ਲੱਗਣਗੀਆਂ। ਇਹ ਤੇ ਮੇਰੇ ਪਿਆਰੇ ਦੀਆਂ ਨਿਸ਼ਾਨੀਆਂ। ਕੇਸਾਂ ਦੀ ਰੂਹਾਨੀਅਤ ਨਾਲ ਇਹਦਾ ਕੀ ਸੰਬੰਧ ਹੈ? ਲੇਕਿਨ ਇਸ ਦਾ ਰੂਹਾਨੀਅਤ ਨਾਲ ਸੰਬੰਧ ਹੈ। ਮੁਹੰਮਦ ਸਾਹਿਬ ਨੇ, ਈਸਾ ਨੇ, ਮੂਸਾ ਨੇ, ਦਸੋਂ ਗੁਰੂ ਸਾਹਿਬਾਨ ਨੇ, ਰਾਮ ਹੈ, ਕ੍ਰਿਸ਼ਨ ਹੈ, ਵਿਸ਼ਵਾਮਿੱਤਰ ਨੇ, ਕਪਿਲ ਮੁਨੀ ਨੇ, ਰਿਸ਼ੀ ਕਣਾਦ ਨੇ, ਵਿਆਸ ਜੀ ਨੇ, ਜੈਮਨੀ ਨੇ, ਇਸ ਤੋਂ ਇਲਾਵਾ ਵਸ਼ਿਸ਼ਟ ਜੀ ਨੇ, ਸਭ ਕੇਸਾਧਾਰੀ। ਰਾਮਲੀਲਾ ਕਰਦੇ ਨੇ ਸਾਡੇ ਹਿੰਦੂ ਵੀਰ, ਬਾਜ਼ਾਰੋਂ ਜੂੜੇ ਖਰੀਦ ਕੇ ਲਿਆਣੇ ਪੈਂਦੇ ਨੇ, ਦਾੜ੍ਹੀਆਂ ਖਰੀਦ ਕੇ ਲਿਆਣੀਆਂ ਪੈਂਦੀਆਂ। ਰੂਪ ਇਹ ਹੀ ਹੈ, ਇਹ ਰੂਹਾਨੀ ਰੂਪ ਹੈ, ਸੰਸਾਰੀ ਰੂਪ ਨਹੀਂ ਹੈ। ਰੂਹਾਨੀਅਤ ਦੀ ਇੱਕ ਵਰਦੀ ਹੈ, ਇਹ ਰੂਹਾਨੀਅਤ ਦੀ ਯੂਨੀਫਾਰਮ ਹੈ ਔਰ ਇਸ ਦੇ ਅੰਦਰ ਰੂਹਾਨੀਅਤ ਦੀ ਬੜੀ ਗੱਲ।